What is this, man? What is? ਲੈ ਵੀ ਮਿੱਤਰਾ, ਆ ਬਣੀ ਅੱਜ ਪਾਗਲ ਪਨੀਰ। ਹੁਣ ਦੇਖੀ ਆਉਂਦੇ ਚੱਕਰ। ਹੁਣ ਚੱਲ ਚੱਲ ਬੇਟੇ, ਡਿੱਗ ਹੁਣ ਚੱਲ। ਓਏ ਹੋਏ ਹੋਏ ਮਿੱਤਰੋ, ਕੱਢ ਦੇ ਵੱਟ ਬੰਨ ਕੇ ਪੱਗ। ਸਵੇਰੇ ਸਵੇਰੇ ਕੰਮ ਕੋਈ ਨਹੀਂ ਹੈਗਾ ਤੈਨੂੰ?
ਨਹੀਂ।
ਹੈਂ?
ਨਹਾਣ ਲੱਗਿਆ, ਬੁਰਸ਼ ਕਰਨ ਲੱਗੀ ਆ।
ਚੱਲ ਏ।
ਚੱਲ ਤੂੰ ਚੱਲ।
ਮਸ਼ੀਨ ਚ ਵੜ ਜਾ, ਆਪੇ ਨਹਾ ਲੇਗੀ। ਗੁੱਡ ਮਾਰਨਿੰਗ ਮਿੱਤਰੋ, ਗੁੱਡ ਮਾਰਨਿੰਗ। ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਲੋਗ ਆਪਾਂ ਕਰਦੇ ਦੁਬਾਰਾ ਸ਼ੁਰੂ, ਠੀਕ ਹੈ? ਤੇ ਜਿਹਨੇ ਕੱਲ੍ਹ ਵਾਲਾ ਵਲੋਗ ਨਹੀਂ ਦੇਖਿਆ, ਉਹ ਮੇਰਾ ਭਰਾ ਜਾ ਕੇ ਦੇਖ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਲਓ। ਤੇ ਇੱਕ ਤੁਹਾਨੂੰ ਮੈਂ ਦਿਖਾਣਾ ਕੁੱਕ, ਐਡੀ ਕੁ ਕੁੱਕ ਛੋਟੀ ਜੀ, ਨਾ ਉਹਨੂੰ ਕੁਝ ਕਰਨਾ ਆਉਂਦਾ, ਨਾ ਲੈਣਾ ਨਾ ਦੇਣਾ, ਸਕੂਲੇ ਜਾਂਦੀ ਨਹੀਂ, ਰਸੋਈ 'ਚ ਹੀ ਵੜੀ ਰਹਿੰਦੀ। ਜਦੋਂ ਦੇਖੋ ਫਿਰ ਮੈਂ ਦਿਖਾਉਣਾ।
ਕਦੇ ਆਲੂ ਬਣਾ ਲਏ, ਕਦੇ ਟਿੱਕੀ ਬਣਾ ਲਈ, ਕਦੇ ਪਕੌੜੇ ਬਣਾ ਲਏ।
ਹਾਂਜੀ ਬੇਟਾ, ਇਹ ਕੀ ਹੋ ਰਿਹਾ ਹੈ?
ਰੋਟੀਆਂ ਬਣਦੀਆਂ ਜੀ।
ਇਧਰ ਮੂੰਹ ਦਿਖਾਇਓ ਮਾੜਾ ਜਿਹਾ। ਰੋਟੀਆਂ ਵਾਲੀ ਤੁਹਾਡੀ ਸ਼ਕਲ ਹੈਗੀ ਆ?
ਹਾਂ।
ਹੈਂ?
ਹਾਂਜੀ।
ਇਹ ਕਾਹਦੇ ਵਾਲੀ ਰੋਟੀ ਬਣਾ ਰਹੀ ਤੂੰ ਇਹ?
ਆਲੂ ਗੋਭੀ।
ਦਿਖਾਈ ਮਾੜੇ ਇੱਧਰ, ਪਰੇ ਹੋਈ ਮਾੜੇ, ਇੱਧਰ ਦਿਖਾਈ। ਕੀ ਆਏ ਹਾਏ, ਉਹ ਮਰੇ ਪੀਸ ਤਾਂ ਲੈਂਦੀ ਆਲੂਆਂ ਨੂੰ ਪਹਿਲਾਂ। ਨਿੱਕੀ ਜਿਹੀ ਹੈਗੀ ਐ, ਤੈਨੂੰ ਰੋਟੀਆਂ ਬਣਾਉਣੀਆਂ, ਤੈਨੂੰ ਅਕਲ ਆ ਗਈ ਤੈਨੂੰ?
ਪੀਸੀ ਦਾ ਨਹੀਂ।
ਉਹ ਗੈਸ ਚਲਾਇਆ ਨਹੀਂ।
ਚਲਾਵਾਂਗੇ।
ਰੋਟੀ ਬਣਾਉਣੀ ਨੇ, ਰੋਟੀ ਬਣਾਉਣੀ ਨੇ ਰੋਟੀ।
ਦੇਖੀ ਜਾ ਬਸ।
ਨਹੀਂ, ਜੇ ਤੈਨੂੰ ਪੜ੍ਹਨ ਦੀ ਵਾਰੀ ਆਉਂਦੀ ਹੈ, ਇੱਧਰ ਮੂੰਹ ਕਰ, ਪੜ੍ਹਨ ਦੀ ਵਾਰੀ ਆਉਂਦੀ, ਸਕੂਲੇ ਨਹੀਂ ਜਾਣ ਤੇਰੇ ਤੋਂ? ਹੈਂ?
ਉਹ ਹਲੇ 15 ਤਰੀਕ ਨੂੰ ਜਾਣਾ ਹੈ ਬਾਈ।
ਕੀ?
ਉਹ 15 ਤਰੀਕ ਨੂੰ।
15 ਤਰੀਕ ਤੋਂ ਜਾਣਾ? ਲੈ ਦੇਖ ਲਓ, ਦੇਖ ਲਓ ਅਕਲ ਦੇ। ਉਹ ਖੁੱਲ ਗਈ ਗੋਭੀ, ਖੁੱਲ ਗਈ, ਖੁੱਲ ਗਈ, ਖੁੱਲ ਗਈ। ਇਹ ਪਾਗਲ ਔਰਤ, ਉਹਨੂੰ ਪਹਿਲਾਂ ਉਹ ਕਰ।
ਕੀ ਕਰਾਂ?
ਉਹਨੂੰ ਪੀਸ ਲੈਂਦੀ।
ਨਹੀਂ, ਆਲੂ ਸਬਜ਼ੀ ਖਰਾਬ ਨਾ ਕਰੀ ਜਾ, ਰੋਟੀ ਬਣਾਣੀ, ਇਹ ਖਾਣੀ ਅਸੀਂ।
ਹਾਂ, ਸੁਣ ਗਿਆ, ਰੋਟੀ ਖਾਣੀ ਅਗਲਿਆਂ ਨੇ।
ਮੈਂ ਵੀ।
ਤੂੰ ਖਰਾਬ ਕਰੀ ਜਾਨੀ ਆ।
ਲੱਗੀ ਜਿਹੜੇ ਉੱਧਰ।
ਆ ਧੌਣ ਤੇ ਮੈਲ ਦੇਖ, ਹਾਏ ਹਾਏ, ਇਹਨੇ ਨਹਾ ਧੋ ਲਿਆ ਕਰ ਨਾ।
ਇਹਨੂੰ ਰੌਲਾ ਨਾ ਪਵਾ।
ਨਹਾ ਧੋ ਲਿਆ ਕਰ।
ਹੁਣ ਆਪਾਂ ਗਾਇਜ਼, ਆਪਾਂ ਹੁਣ ਚਲਾਉਣ ਲੱਗੇ ਗੈਸ।
ਨਹਾ ਧੋ ਲਿਆ ਕਰ ਕਦੀ। ਹਾਂ। ਓ ਮਰੇ ਤੂੰ, ਤੇਰਾ ਬੇੜਾ ਤਰੇ ਤੇਰਾ, ਉਹਨੂੰ ਬਾਅਦ ਚ ਔਨ ਕਰਿਆ ਕਰ ਪਹਿਲਾਂ।
ਚੱਲ ਪਿਆ ਗੈਸ।
ਪਾਗਲ ਜੀ। ਇਹਨੇ ਕਿਸੇ ਦਿਨ ਸਾਨੂੰ ਉਡਾ ਦੇਣਾ, ਅਸੀਂ ਉੱਡ ਜਾਣਾ, ਮੈਨੂੰ ਇਹ ਸਮਝ ਆ ਗਈ ਆ, ਠੀਕ ਹੈ ਨਾ? ਜਿੱਦਣ ਅਸੀਂ ਉੱਡੇ, ਇਹਦੀ ਵਜ੍ਹਾ ਕਰਕੇ ਉੱਡਾਂਗੇ, ਉਦਾਂ ਨਹੀਂ ਉੱਡਦੇ। ਸਿਲੰਡਰ ਬੁਮ ਸਿੱਧਾ ਉੱਪਰ, ਨਾਲ ਦੇ ਵਿਚਾਰੇ ਆਂਢੀ ਗੁਆਂਢੀ ਦੇ ਨਜਾਇਜ਼ ਬੇਨਜਾਇਜ਼ ਰਗੜੇ ਜਾਣੇ ਆ, ਠੀਕ ਹੈ? ਇਹ ਪਤਾ ਲੱਗ ਗਿਆ ਤੁਹਾਨੂੰ, ਮੈਂ ਵਲੌਗ 'ਚ ਓਪਨ ਚੈਲੰਜ ਦੱਸਤਾ ਵੀ ਅਸੀਂ ਸਿਲੰਡਰ ਨਾਲ ਉੱਡ ਜਾਣਾ ਜਿੱਦਣ ਉੱਡੇ। ਉੱਡਣਾ ਵੀ ਆ ਸ਼ਖਸ ਦੇਖ ਲਓ, ਇਹਦੇ ਕਰਕੇ ਉੱਡਣਾ ਹੀ ਜਿੱਦਣ ਉੱਡਣਾ, ਉਦਾਂ ਭਾਵੇਂ ਨਾ ਉੱਡੀਏ, ਨਾਲ ਵਿਚਾਰੇ ਆਂਢੀ ਗੁਆਂਢੀ ਉੱਡਣਗੇ।
ਇਹ ਹੁਣ ਆਪਣੀ ਰੋਟੀ ਵਾਸਤੇ ਕਿਉਂ?
ਆ ਦੇਖੋ, ਆ ਦੇਖੋ ਕਿੱਥੋਂ ਚੜ੍ਹਦੀ। ਚੁੱਕ, ਹੱਥ ਨਹੀਂ ਪੈਂਦਾ ਤੇ ਚੜ੍ਹਦੀ ਚੜ੍ਹ ਤੇ ਮੇਜ਼ ਤੇ ਚੜ੍ਹ ਕੇ ਲੈ। ਉਹ ਫਿੱਟੇ ਮੂੰਹ ਤੇਰਾ।
ਹੁਣ ਆਪਾਂ ਘਿਓ ਦੀ ਟਿੱਕੀ ਥੋੜੀ, ਠੀਕ ਹੈ।
ਚੱਲ ਗੰਦੀ। ਮਿੱਤਰੋ, ਇਹਨੇ ਤਾਂ ਆਈ ਕੋ ਕਰੀ ਜਾਣਾ, ਆਪਾਂ ਚੱਲਦੇ ਹਾਂ ਬਾਹਰ, ਬਾਹਰ ਜਾ ਕੇ ਲਾਉਂਦੇ ਕੋਈ ਸੀਨ ਪਾਣੀ, ਠੀਕ ਆ।
ਜਾਓ ਫਿਰ ਜਾਓ।
ਹੁਣੇ ਮੋਟਰਸਾਈਕਲ ਦਾ ਮਾੜਾ ਫਿਲਟਰ ਸਾਫ਼ ਕੀਤਾ, ਇੱਕ ਬਹੁਤ ਜ਼ੋਰ ਗੰਦੇ, ਇੱਕ ਹੋਰ ਆ ਗਈ। ਹਾਂ ਬੋਲੋ।
ਹੈ।
ਤੇ ਚੱਲਦੇ ਆ ਬਾਹਰ ਜਾ ਕੇ ਲਾਉਂਦੇ ਕਿਸੇ ਨੂੰ ਤਿਆਰ ਤੁਰ ਹੁਣੇ, ਫਿਰ ਦੇਖਦੇ ਕਿੱਥੇ ਦਾ ਬਣਦਾ ਟੂਰ ਟਾਰ, ਕਿੱਥੇ ਦਾ ਨਹੀਂ, ਠੀਕ ਹੈ। ਨਾਲ ਤੁਹਾਨੂੰ ਦਿਖਾਈ ਜਾਊਂ ਮੈਂ। ਸਾਡਾ ਮੋੜ ਵੇ ਸੁਣਨਾ ਹੀ ਆ। ਹਾਂ ਓਏ, ਇਹ ਕੀ ਹੁੰਦਾ ਪਿਆ? ਇਹ ਕੀ ਹੁੰਦਾ ਪਿਆ? ਉਹ ਲੈ ਕੇ ਟਰੈਕਟਰ ਭੱਜ ਗਿਆ। ਲਿਆ ਵੀ ਮਿੱਤਰਾ, ਆ ਪੱਗ ਬੰਨ੍ਹ ਲਈਏ, ਠੀਕ ਆ। ਇਹ ਪੱਗ ਬੰਨ੍ਹਦੇ ਆਪਾਂ ਘੈਂਟ ਜੀ ਕਰਕੇ। ਓਏ ਹੋਏ ਹੋਏ ਮਿੱਤਰੋ, ਕੱਢ ਦੇ ਵੱਟ ਬੰਨ੍ਹ ਕੇ ਪੱਗ ਹੈਂ ਸੁੱਖ ਨਾਲ। ਤੇ ਪੱਗਾਂ ਸ਼ੱਗਾਂ ਮਿੱਤਰੋ ਬੰਨ੍ਹ ਲਈਆਂ ਆਪਾਂ, ਠੀਕ ਹੈ। ਤੇ ਹੁਣ ਚੱਲਦੇ ਆ ਬਾਹਰ, ਬਾਹਰ ਦਾ ਲਾਵਾਂਗੇ ਕਿਸੇ ਜਿੱਥੇ ਜਾਣਾ ਹੋਇਆ ਫਿਰ ਤੁਹਾਨੂੰ ਨਾਲ ਨਾਲ ਦਿਖਾਵਾਂਗੇ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਤਿਆਰ ਹੋ ਕੇ। ਆਏ ਹਾਏ ਓਏ ਭਾਈ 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 ਭਾਈ, ਇਹ ਅਭੀ ਮੇਰੀ ਬਾਂਹ ਜਿੱਡਾ ਹੈ, ਠੀਕ ਹੈ, ਇਹ ਅਭੀ ਮੇਰੀ ਬਾਂਹ ਜਿੱਡਾ ਹੈ। ਹੁਣ ਕੀ ਹੁੰਦਾ? ਹੁਣ ਕੀ ਹੁੰਦਾ? ਚਲ ਬਾਹਰ ਚੱਲੀਏ ਆਪਾਂ ਆ, ਬਾਹਰ ਚੱਲੀਏ ਆਪਾਂ, ਬਾਹਰ ਚੱਲੀਏ ਕਿ ਉੱਪਰ ਜਾਣਾ? ਬਾਹਰ ਜਾਣਾ, ਉੱਪਰ ਜਾਣਾ ਹੈ?
ਉੱਤੇ ਲੈ ਜਾ ਇੱਧਰ ਪੱਖਾ ਲਾ।
ਕਿੱਥੇ ਜਾਣਾ? ਚਲ ਆ ਜਾ, ਆ ਜਾ, ਆ ਜਾ, ਆ ਜਾ ਆ ਜਾ, ਆ ਜਾ ਬਾਹਰ। ਗਲੀ ਜਾ, ਗਲੀ ਜਾ, ਗਲੀ ਜਾ, ਗਲੀ ਜਾ, ਗਲੀ ਚ, ਗਲੀ ਚ, ਗਲੀ ਚ। ਲੈ ਗਿਆ ਕੁਰਸੀ, ਕਦੀ ਐ ਨੂੰ ਕਦੀ ਉਹ ਨੂੰ। ਸਾਡੀ ਗਲੀ ਦੇ ਜਵਾਕ ਦੇਖ ਲੋ। ਲੈ ਓਏ ਉਰੇ ਆ ਓਏ, ਓਏ ਕੀ ਨਾਂ ਤੇਰਾ? ਨਿਰਵੈਰ, ਉਰੇ ਆ, ਉਰੇ ਆ ਬੇਟੇ, ਉਰੇ ਆ। ਨਿਰਵੈਰ ਪੰਨੂ, ਉਰੇ ਆ। ਓਏ ਉਰੇ ਗੱਲ ਸੁਣ। ਲੈ ਲੈ ਕੁਰਸੀ ਨਾਲ ਨਾਲ ਕਦੀ ਐ ਨੂੰ ਕਦੀ ਉਹਨੂੰ ਭੱਜੇ ਹੀ ਫਿਰਦਾ। ਲੈ ਮਿੱਤਰੋ, ਇਹ ਸਾਡਾ ਰੋਡ ਆ, ਇਹ ਰੋਡ ਤੇ ਘੁੰਮਦੇ ਪਏ ਆ। ਲੈ ਵੀ ਝੂਟੇ ਵਾਲਾ ਆ ਗਿਆ। ਹੁਣ ਇਹ ਝੂਟੇ ਲੈਣਗੀਆਂ ਕੁੜੀਆਂ ਸਾਡੀਆਂ। ਆਹ ਦੇ ਭੱਜੀਆਂ ਫਿਰਦੀਆਂ, ਉਹਦੇ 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 ਕੁੜੀਆਂ। ਇਹ ਵੀਰੇ ਇੰਨੇ ਜ਼ੋਰ ਦੀ ਦੇ ਨਾ ਚੱਕਰ ਆ ਜਾਣੇ, ਇਹਨੂੰ ਪਤਾ ਲੱਗ ਜੇ। ਇਹ ਜ਼ੋਰ ਦੀ ਨਹੀਂ, ਪੂਰਾ ਘੁਮਾ ਦੇ, ਤੇਜ਼ ਘੁਮਾ ਦੀ, ਫੁੱਲ ਫੁੱਲ ਤੇਜ਼ ਘੁਮਾ ਦੇ। ਹੌਲੀ ਐਵੇਂ ਦਈ, ਹੁਣ ਤੇਜ਼, ਹੁਣ ਤੇਜ਼ ਘੁੰਮੂਗਾ। ਘੁਮਾ ਵੀਰੇ, ਫੁੱਲ ਤੇਜ਼ ਘੁਮਾਈ। ਅੰਕਲ ਐਵੇਂ ਹੌਲੀ ਦੇਊ, ਦੇਖੀ। ਚੱਲ ਚੱਲ ਬੇਟੇ, ਚੱਲ ਚੱਲ ਬੇਟੇ, ਹੁਣ ਚੱਲ ਆਏ, ਹੁਣ ਚੱਲ ਚੱਲ, ਹੁਣ ਆਏ, ਚੱਲ ਹੁਣ, ਹੁਣ ਚੱਲ ਤੂੰ, ਹੁਣ ਚੱਲ ਚੱਲ ਹੁਣ, ਹੁਣ ਚੱਲ ਹਾਏ, ਹੁਣ ਚੱਲ ਚੱਲ ਹੁਣ, ਹੁਣ ਚੱਲ ਹੁਣ, ਹੁਣ ਲੈ ਲੈ ਝੂਟੇ ਲੈ, ਗੋਲ ਗੋਲ ਘੁੰਮ, ਹੁਣ ਤੈਨੂੰ ਉਲਟੀਆਂ ਆਉਣ। ਘੁੰਮ ਘੁੰਮ, ਚੱਲ ਚੱਲ ਚੱਲ, ਇੱਥੇ ਰੱਖ ਐ। ਹਾਂ ਹੁਣ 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 ਡਰ ਲੱਗਦਾ ਈ? ਹੁਣ ਹੁਣ ਡਰ ਲੱਗਦਾ, ਡਰ ਲੱਗਦਾ ਹੁਣ ਹੈਂ? ਹੁਣ ਡਰ ਲੱਗਦਾ ਹੈ।
ਹੁਣ ਦੇਖੀ ਆਉਂਦੇ ਚੱਕਰ। ਹੁਣ ਚੱਲ, ਚੱਲ ਬੇਟੇ, ਡਿੱਗ ਹੁਣ, ਚੱਲ ਹੁਣ, ਚੱਲ ਬੇਟੇ। ਖੜੇ ਕਰ ਇਹਨੂੰ, ਖੜਾ ਕਰੀ ਤੇ ਖੜਾ ਕਰੀ, ਖੜਾ ਕਰੀ। ਹਾਏ ਹਾਏ, ਉਹ ਕਿੱਧਰ ਨੂੰ ਜਾਂਦੀ ਓਏ? ਹੋ ਪਾਗਲ ਬਣਾਈ ਪਈਆਂ, ਜਮਾਂ ਹੀ ਹਿਲਾਈ ਪਈਆਂ, ਨਸ਼ਿਆਂ ਤੇ ਲੱਗ ਗਈਆਂ ਮੈਂ। ਉਹ ਜਾਨੀ ਹੈ ਮੇਰਾ ਦੁਸ਼ਮਣ, मैं ऐसी नजर उतारूंगी, तू बीच में आ ना दुनिया, जानी को मैं ही मारूंगी। वो गला भी मेरा काटे तो कोई बात नहीं, मैं काट नहीं सकती उसकी बात को। उस बेवफा का दिल काट के देखना है, वो किसके लिए रोया था कल रात को। ਲਾਨਤੀ। ਪਾਲਕ ਬਣਦੀ ਪਈ ਹੈ, ਸਾਗ ਖਾਵਾਂਗੇ। ਓਕੇ, ਤੇ ਫਿਰ ਮਿਲਦੇ ਆ ਸੋਹਣਿਓ, ਠੀਕ ਹੈ, bye bye. What is this, man? What is this? ਕਰਦਾ। ਓਕੇ ਮਿੱਤਰੋ, ਰੋਟੀ ਪਾਣੀ ਖਾ ਲਈਏ। ਰੋਟੀ ਪਾਣੀ ਖਾ ਕੇ ਫਿਰ ਦੇਖਦੇ ਹਾਂ ਜੇ ਕਿਤੇ ਜਾਇਆਗਾ, ਠੀਕ ਹੈ, ਨਹੀਂ ਤਾਂ ਆਰਾਮ ਨਾਲ ਬਹਿ ਕੇ ਵਲੋਗ ਦਾ ਕਰ ਦਾਂਗੇ ਐਂਡ, ਠੀਕ ਆ। ਤੇ ਜਿੰਨਾ ਕਿ ਜੋ ਅੱਜ ਸੰਡੇ ਵਾਲਾ ਵਲੋਗ ਸੀ, ਜਿੰਨਾ ਕੁ ਬਣਿਆ ਬਣਾਤਾ, ਬਾਕੀ ਫਿਰ ਆਪਾਂ ਕੱਲ ਨੂੰ ਬਣਾ ਲਿਆਂਗੇ। ਅੱਜ ਸ਼ਾਇਦ ਕਿਤੇ ਨਹੀਂ ਗਏ ਤੇ ਨਾ ਜਾ ਹੋਣਾ, ਤੇ ਇਸ ਲਈ ਰੋਟੀ ਰੂਟੀ ਖਾ ਕੇ ਫਿਰ ਮਿਲਦਾ ਮੈਂ। ਲੈ ਵੀ ਮਿੱਤਰਾ, ਆਹ ਬਣੀ ਅੱਜ ਪਾਗਲ ਪਨੀਰ। ਪਨੀਰ ਪਨੂਰ ਤਾਂ ਹੈ ਨਹੀਂ, ਪਾਗਲ ਹੀ ਲੱਗਦੇ ਮੈਨੂੰ। ਜੂਸ ਪੀ ਲਈ ਮਾੜਾ ਜਿਹਾ ਪਹਿਲਾਂ। You want? Okay, ਲੂਣ ਘੱਟ ਮੰਮੀ, ਲੂਣ ਦਈਏ। ਖਾ ਕੇ ਮਿਲਦਾ। ਇਹ ਕਾ ਲੰਗ ਮਾਰਨ ਲੱਗ ਗਿਆ। ਕੀ ਆ, ਸਿਲੰਡਰ ਚੱਕਦਾ ਡਿੱਗ ਪਿਆ ਲੋਕਾਂ ਦਾ। ਸਿਲੰਡਰ ਚੱਕਣ ਜਾਈਏ ਇਹਦੇ ਘਰੇ। ਅੱਛਾ ਅੱਛਾ ਅੱਛਾ, ਠੀਕ ਹੈ। ਓਕੇ ਮਿੱਤਰੋ, ਬੜੇ ਸਾਲਾਂ ਬਾਅਦ ਤੁਹਾਡੇ ਮੂਹਰੇ ਆਇਆ ਗੁਬਾਰਿਆਂ ਦੇ ਵਿੱਚ, ਠੀਕ ਹੈ ਜੀ। ਤੇ ਤੁਸੀਂ ਮੇਰਾ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਲਓ ਦੱਬ ਕੇ, ਠੀਕ ਹੈ, ਕਿਉਂਕਿ ਫਿਰ ਅਸੀਂ ਘੈਂਟ ਘੈਂਟ ਵਲੋਗ ਪਾਵਾਂਗੇ, ਸਾਨੂੰ ਮੋਟੀਵੇਸ਼ਨ ਮਿਲੂਗੀ, ਠੀਕ ਹੈ। ਮੇਰਾ ਭਰਾ ਸਪੋਰਟ ਕਰੋ ਦੱਬ ਕੇ ਤੇ ਮਿਲਦੇ ਆ ਤੁਹਾਨੂੰ ਕੱਲ ਨੂੰ ਨਵੇਂ ਵਲੋਗ ਦੇ ਨਾਲ। ਜਿਹਨੇ ਕੱਲ ਵਾਲਾ ਨਹੀਂ ਵਲੋਗ ਦੇਖਿਆ, ਉਹ ਜਾ ਕੇ ਦੇਖ ਲਓ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਦੋਸਤਾਂ ਨੂੰ ਸ਼ੇਅਰ ਕਰ ਲਓ, ਠੁੱਡੇ ਮਾਰ ਮਾਰ ਸਬਸਕ੍ਰਾਈਬ ਕਰੋ। ਓਕੇ, ਤੇ ਬਾਏ ਬਾਏ।